ਸਤ ਸ੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ ਅਸੀ ਜਾਣਦੇ ਹਾਂ ਕਿ ਬਰਸਾਤ ਦਾ ਮੌਸਮ ਚੱਲ ਪਿਆ ਹੈ। ਇਸ ਮੌਸਮ دے وچ ہر تھاں تے کیڑے مکوڑے، ਮੱਛਰ ਮੱਖੀ ਆਉਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ। ਇਸ ਲਈ ਅਸੀ ਅੱਜ ਆ ਗਏ ਹਾਂ ਕੁਝ ਪੰਜ ਅਜਿਹੇ ਨੁਕਤੇ ਲੈ ਕੇ ਜੋ ਤੁਸੀਂ ਇਹਨਾਂ ਨੂੰ ਵਰਤ ਕੇ ਆਪਣੇ ਚਿਹਰੇ ਲਈ ਵੀ ਅੱਜ ਅਸੀਂ ਨੁਕਤੇ ਲੈ ਕੇ ਆਏ ਹਾਂ ਤੇ ਮੱਛਰ ਮੱਖੀਆਂ ਤੋਂ ਬਚਣ ਲਈ ਵੀ ਸਾਡੇ ਕੋਲ ਕੁਝ ਨੁਕਤੇ ਹੈ। ਆਓ ਅਸੀਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਨੰਬਰ 1 ਤੇ ਹੈ ਮੱਛਰ ਲਈ ਨੁਕਤਾ। ਇਸ ਲਈ ਤੁਹਾਨੂੰ ਕਪੂਰ ਅਤੇ ਨਿੰਬੂ ਦੀ ਸਪਰੇ ਤਿਆਰ ਕਰਨੀ ਹੈ। ਆਓ ਅਸੀਂ ਦੱਸਦੇ ਹਾਂ ਕਿ ਇਹ ਸਪਰੇ ਕਿੱਦਾਂ ਤਿਆਰ ਕਰਨੀ ਹੈ। ਕਪੂਰ ਦੀਆਂ 2 ਤੋਂ 3 ਟਿੱਕੀਆਂ ਲਓ, ਉਸ ਵਿੱਚ 4 ਤੋਂ 5 ਨਿੰਬੂ ਨਿਚੋੜ ਕੇ ਤੇ ਕੁਝ ਗੁਲਾਬ ਜਲ ਦੀਆਂ ਬੂੰਦਾਂ ਪਾ ਕੇ ਇੱਕ ਬੋਤਲ ਵਿੱਚ ਇਸ ਦਾ ਘੋਲ ਤਿਆਰ ਕਰ ਲਓ ਤੇ ਰਾਤ ਨੂੰ ਇਸ ਦੀ ਸਪਰੇ ਆਪਣੇ ਬੈੱਡਾਂ ਥੱਲੇ ਤੇ ਪਰਦਿਆਂ ਪਿੱਛੇ, ਵਿੰਡੋ ਪਿੱਛੇ ਕਰੋ। ਤੁਸੀਂ ਵੇਖੋਗੇ ਕਿ ਤੁਹਾਨੂੰ ਕੋਈ ਮੱਛਰ, ਮੱਖੀ, ਕੀੜਾ ਮਕੌੜਾ ਨਹੀਂ ਨਜ਼ਰ ਆਵੇਗਾ। ਇਹ 100% ਘਰੇਲੂ ਨੁਸਖਾ ਹੈ, ਤੁਸੀਂ ਇਸ ਨੂੰ ਵਰਤ ਸਕਦੇ ਹੋ। ਨੰਬਰ 2 ਤੇ ਹੈ ਕਿ ਜਿਵੇਂ ਅਸੀਂ ਜਾਣਦੇ ਹਾਂ ਕਿ ਇਸ ਬਰਸਾਤ ਦੇ ਮੌਸਮ ਵਿੱਚ ਸਾਨੂੰ ਖਾਂਸੀ ਅਤੇ ਜ਼ੁਕਾਮ ਲੱਗਣ ਦੀ ਜ਼ਿਆਦਾ ਸੰਭਾਵਨਾ ਹੋ ਜਾਂਦੀ ਹੈ। ਇਸ ਲਈ ਸਾਨੂੰ 5 ਤੋਂ 7 ਤੁਲਸੀ ਦੀਆਂ ਪੱਤੀਆਂ ਅਤੇ 2 ਚਮਚੇ ਅਜਵਾਇਣ ਵਾਲੇ ਪਾਣੀ ਦੀ ਚਾਹ ਬਣਾ ਕੇ ਪੀਓ। ਇਸ ਨਾਲ ਤੁਸੀਂ ਵੇਖੋਗੇ ਕਿ ਸਾਡੀ ਖਾਂਸੀ, ਜ਼ੁਕਾਮ ਅਤੇ ਜੋ ਵਾਇਰਸ ਹਵਾ ਦੇ ਵਿੱਚ ਘੁਲਿਆ ਹੁੰਦਾ ਹੈ, ਉਸ ਤੋਂ ਸਾਨੂੰ ਬਹੁਤ ਛੇਤੀ ਆਰਾਮ ਆ ਜਾਂਦਾ ਹੈ। ਨੰਬਰ 2 ਤੇ ਹੈ ਸਾਡੇ ਚਿਹਰੇ ਲਈ ਨੁਕਤਾ। ਜਿਵੇਂ ਅਸੀਂ ਜਾਣਦੇ ਹਾਂ ਕਿ ਜਦੋਂ ਅਸੀਂ ਚੌਲ ਧੋਂਦੇ ਹਾਂ, ਉਸ ਦਾ ਪਾਣੀ ਅਸੀਂ ਬੇਕਾਰ ਸਮਝ ਕੇ ਸੁੱਟ ਦਿੰਦੇ ਹਾਂ, ਪਰ ਇਹ ਪਾਣੀ ਬੇਕਾਰ ਨਹੀਂ ਹੁੰਦਾ। ਜਦੋਂ ਵੀ ਤੁਸੀਂ ਚੌਲ ਧੋਵੋ ਤਾਂ ਉਸ ਦਾ ਪਾਣੀ ਰੱਖ ਲਓ ਤੇ ਉਸ ਪਾਣੀ ਨਾਲ ਤੁਸੀਂ 10 ਮਿੰਟ ਲਈ ਆਪਣਾ ਮੂੰਹ ਧੋਵੋ ਤੇ ਫਿਰ ਬਾਅਦ ਦੇ ਵਿੱਚ ਸਾਫ਼ ਪਾਣੀ ਨਾਲ ਆਪਣਾ ਮੂੰਹ ਧੋ ਲਓ। ਤੁਸੀਂ ਵੇਖੋਗੇ ਕਿ ਤੁਹਾਡੇ ਮੂੰਹ ਦੀਆਂ ਛਾਈਆਂ ਤੇ ਦਾਗ ਧੱਬੇ ਦਿਨਾਂ ਵਿੱਚ ਹੀ ਘੱਟ ਹੋ ਜਾਣਗੇ। ਨੰਬਰ 4 ਤੇ ਹੈ ਸਾਡੇ ਕੋਲ ਬਹੁਤ ਵਧੀਆ ਨੁਕਤਾ। ਮੁਲਤਾਨੀ ਮਿੱਟੀ ਅਤੇ ਗੁਲਾਬ ਜਲ ਮਿਲਾ ਕੇ ਇੱਕ ਤੁਸੀਂ ਪੈਕ ਤਿਆਰ ਕਰੋ।
ਉਸ نوں اپنے چہرے تے 10 توں 15 منٹ لئی رکھو۔ تسی ویکھو گے کہ برسات دے موسم وچ ساڈے چہرے تے جو نمی آ جاندی ہے، اس پیک نال بہت جلدی اوہ دور ہو جاوے گی تے تہاڈا چہرہ بہت سندر لگن لگ جاوے گا۔ پنجواں نکتہ ہے ساڈے پیراں لئی۔ جیویں اسی جاندے ہاں کہ برسات دے موسم وچ ساڈے پیراں یا انگلاں وچ کئی واری خارش دے نال درد ہون لگ پیندی ہے۔ اس لئی تسی ایہ ساڈا نکتہ ورت سکدے ہو۔ ਫਟਕਰੀ ਲਓ، ਉਸ ਨੂੰ ਪਾਣੀ ਵਿੱਚ ਘੋਲ ਲਓ ਤੇ ਫਿਰ ਉਸ ਪਾਣੀ ਨਾਲ ਆਪਣੇ ਪੈਰਾਂ ਨੂੰ ਡੁਬੋ ਕੇ ਰੱਖੋ 15 ਤੋਂ 20 ਮਿੰਟ। ਤੁਸੀਂ ਇਸ ਫਟਕਰੀ ਦੇ ਪਾਣੀ ਵਿੱਚ ਤੁਸੀਂ ਠੰਡਾ ਪਾਣੀ ਵੀ ਪਾ ਸਕਦੇ ਹੋ ਤੇ ਗੁਨਗੁਨਾ ਪਾਣੀ ਵੀ ਪਾ ਸਕਦੇ ਹੋ। ਫਿਰ 10 ਤੋਂ 15 ਮਿੰਟ ਰੱਖੋ। ਤੁਸੀਂ ਵੇਖੋਗੇ ਕਿ ਤੁਹਾਡੇ ਪੈਰਾਂ ਦੀ ਜਲਨ ਵੀ ਘੱਟ ਹੋ ਜਾਵੇਗੀ ਤੇ ਬਦਬੂ ਵੀ ਦੂਰ ਹੋ ਜਾਵੇਗੀ ਤੇ ਫੰਗਲ ਇਨਫੈਕਸ਼ਨ ਵੀ ਜੋ ਸਾਨੂੰ ਬਰਸਾਤ ਦੇ ਮੌਸਮ ਵਿੱਚ ਹੋ ਜਾਂਦੀ ਹੈ, ਤੁਹਾਨੂੰ ਉਸ ਤੋਂ ਵੀ ਛੁਟਕਾਰਾ ਮਿਲੂਗਾ। ਧੰਨਵਾਦ ਜੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸਾਡੇ ਚੈਨਲ ਸਬਸਕ੍ਰਾਈਬਰ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਕਿਹੜਾ ਨੁਕਤਾ ਵਧੀਆ ਲੱਗਿਆ ਹੈ। ਪਲੀਜ਼ ਸਾਨੂੰ ਸਪੋਰਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰਨਾ ਨਾ ਭੁੱਲਿਓ। ਧੰਨਵਾਦ।